ਹਜੇ ਭਗਤ ਸਿੰਘ ਦਾ ਉਹ ਇਨਕਲਾਬ ਹਜੇ ਦੂਰ ਹੈ। ਉਸ ਇਨਕਲਾਬ ਦੇ ਲਈ ਪੂਰੇ ਪੰਜਾਬ ਦੇ ਪਿੰਡਾਂ ਤੱਕ ਹਾਲੇ ਤੱਕ ਜਥੇਬੰਦਕ ਤਾਣਾ ਨਹੀਂ ਅਸੀਂ ਬੁਣ ਸਕੇ। ਦਿੱਲੀ ਦੇ ਬਾਰਡਰਾਂ ਦੇ ਉੱਪਰ ਬੈਠਿਆਂ ਨੂੰ ਸਾਨੂੰ ਡੇਢ ਸਾਲ ਬੈਠਣਾ ਪੈ ਗਿਆ, ਸਵਾ ਸਾਲ, ਡੇਢ ਸਾਲ ਲਗਭਗ ਪੰਜਾਬ ਦੇ ਵਿੱਚ ਵੀ ਆਪਾਂ ਲੜੇ ਆਂ। ਪਰ ਜੇ ਲੋਕ ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਜਥੇਬੰਦ ਹੁੰਦੇ, ਸ਼ਾਇਦ ਇੰਨਾ ਸਮਾਂ ਨਹੀਂ ਲੱਗਣਾ, ਇਸ ਸਮੇਂ ਨੂੰ ਹੋਰ ਘਟਾਇਆ ਜਾ ਸਕਦਾ। ਪਰ ਉਹਦੇ ਲਈ ਜਿੰਨੇ ਕੁ ਨੌਜਵਾਨ ਹੈ, ਸੁਹਿਰਦਤਾ ਦੇ ਨਾਲ ਲਗਾਤਾਰ ਆਤਮ ਮੰਥਨ ਕਰਕੇ ਇਹਨਾਂ ਵਿਚਾਰਾਂ ਨੂੰ ਆਪਣੇ ਧੁਰ ਅੰਦਰ ਚ ਲੈ ਕੇ ਜੇ ਤੁਰ ਪੈਣ, ਤੇ ਨਿਸ਼ਾਨਾ ਬਹੁਤਾ ਦੂਰ ਨਹੀਂ ਰਹਿ ਜਾਂਦਾ। ਇਸ ਕਰਕੇ ਅਸੀਂ ਜਿਹੜੇ ਨੌਜਵਾਨ ਸ਼ਹੀਦ ਆਜ਼ਮ ਭਗਤ ਸਿੰਘ ਤੇ ਉਹਦੇ ਸਾਥੀਆਂ ਦੇ ਵਿਚਾਰਾਂ ਦੇ ਨਾਲ ਲਗਾਤਾਰ ਪ੍ਰਣਾਏ ਹੋਏ, ਪਿੰਡਾਂ ਦੇ ਵਿੱਚ ਲਗਾਤਾਰ ਲੱਗੇ ਹੋਏ ਆ, ਤੇ ਤੁਹਾਨੂੰ ਇਹ ਸੁਨੇਹਾ ਦਿੰਦੇ ਆ ਵੀ ਅੱਜ ਤੋਂ ਬਾਅਦ ਇਹ ਦ੍ਰਿੜ ਇਰਾਦਾ ਕਰਕੇ ਇਹ ਤਹੱਈਆ ਕਰ ਲਓ ਵੀ ਜਦੋਂ ਤੱਕ ਭਗਤ ਸਿੰਘ ਦਾ ਉਹ ਇਨਕਲਾਬ, ਜਿਹੜਾ ਭਗਤ ਸਿੰਘ ਤੇ ਉਹਦੇ ਸਾਥੀਆਂ ਦਾ ਇਨਕਲਾਬ ਹੈ, ਇਹ ਸਰਮਾਏਦਾਰੀ ਨੂੰ ਖਤਮ ਕਰਨ ਵਾਲਾ ਇਨਕਲਾਬ ਹੈ, ਉਹ ਇਨਕਲਾਬ ਨਹੀਂ ਆ ਜਾਂਦਾ, ਘਰਾਂ ਦੇ ਵਿੱਚ ਨਹੀਂ ਅਰਾਮ ਨਾਲ ਬੈਠਾਂਗੇ। ਇਹ ਯਾਦ ਰੱਖਾਂਗੇ, ਇਹ ਯਾਦ ਰੱਖਾਂਗੇ ਹਰ ਵਕਤ। ਜਿਹੜਾ ਭਗਤ ਸਿੰਘ ਕਹਿੰਦਾ, ਮਨੁੱਖ ਤੋਂ ਮਨੁੱਖ ਦੀ ਲੁੱਟ, ਉਹ ਲਗਾਤਾਰ ਹੁੰਦੀ ਜਾ ਰਹੀ ਹੈ। ਇੱਕ ਮਨੁੱਖ ਲਗਾਤਾਰ ਪਲੈਨਿੰਗ ਕਰ ਰਿਹਾ, ਮੈਂ ਦੂਜੇ ਦੀ ਜੇਬ ਚੋਂ ਵਿੱਚੋਂ ਕਿੱਦਾਂ ਚੋਰੀ ਕਰਨੀ ਹੈ। ਇਹ ਲਗਾਤਾਰ ਸਿਸਟਮ ਨੇ ਅਜਿਹਾ ਤਾਣਾ ਬਾਣਾ ਬੁਣ ਦਿੱਤਾ।